ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲ ਕਰਨੀ ਆ DBW 327 ਤੇ 826 ਦੇ ਉੱਪਰ ਜਿਹੜਾ ਝਾੜ ਵਧਾਉਣ ਵਾਲੀ ਸਪਰੇਅ ਆਪਾਂ ਆਖਰੀ ਸਪਰੇਅ ਕਦੋਂ ਕਰ ਦੇਣੀ ਆ। ਉਹਦੇ ਨਾਲ ਹੀ ਜਿਹੜਾ ਕਿਸਾਨ ਵੀਰ ਦਾ ਸਵਾਲ ਸੀ, ਅਸੀਂ ਇਕੱਲੀ 13-0-45 ਦੀ ਸਪਰੇਅ ਕਰਨੀ ਆ ਤੇ ਉਹਦੇ ਵਾਸਤੇ ਜਿਹੜਾ ਸਹੀ ਸਮਾਂ ਕਿਹੜਾ ਹੈ ਕਿ ਸਾਨੂੰ ਇੱਕੋ ਸਪਰੇਅ ਅਸੀਂ ਕਰਨੀ 13-0-45 ਪਲੱਸ ਬਰਾਊਨ ਮਿਕਸ ਕਰਕੇ, ਤਾਂ ਇੱਕ ਬਿਲਕੁਲ ਸਹੀ ਸਮਾਂ ਕਿਹੜਾ ਜਿੱਥੇ ਸਾਨੂੰ ਇਹ ਸਪਰੇਅ ਕਰਨ ਦਾ ਜ਼ਿਆਦਾ ਬੈਨੀਫਿਟ ਦੇਖਣ ਨੂੰ ਜ਼ਿਆਦਾ ਫਾਇਦਾ ਹੋਵੇ। ਸੋ ਉਹਦੇ ਬਾਰੇ ਵੀ ਜਾਣਕਾਰੀ ਸ਼ੇਅਰ ਕਰਾਂਗੇ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ ਤੇ ਤਾਂ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਤਾਂ ਕਿਸਾਨ ਭਰਾਵੋ, ਜੇਕਰ ਜਿੱਥੋਂ ਤੱਕ ਗੱਲ ਆਉਂਦੀ ਝਾੜ ਵਧਾਉਣ ਦੀ, ਤਾਂ ਆਪਣੇ ਮਨ ਦੇ ਵਿੱਚ ਦੋ ਕੁ ਸਪਰੇਆਂ ਜ਼ਿਆਦਾਤਰ ਦੇਖਣ ਨੂੰ ਆਪਾਂ ਨੂੰ ਮਿਲਦੀਆਂ, 05234 ਜਾਂ 13-045। ਹਾਲਾਂਕਿ ਕਈ ਵਾਰ ਆਪਾਂ ਨੂੰ ਇਹਨਾਂ ਸਪਰੇਆਂ ਦਾ ਜ਼ਿਆਦਾ ਬੈਨੀਫਿਟ ਦੇਖਣ ਨੂੰ ਮਿਲਦਾ, ਕਈ ਵਾਰ ਆਪਾਂ ਨੂੰ ਇਹਨਾਂ ਦਾ ਫਾਇਦਾ ਨਹੀਂ ਦੇਖਣ ਨੂੰ ਮਿਲਦਾ, ਕਿਉਂਕਿ ਉਹਦੇ ਵਾਸਤੇ ਆਪਾਂ ਨੂੰ ਦੋ ਤਿੰਨ ਚੀਜ਼ਾਂ ਹੋਰ ਨੋਟ ਕਰਨੀਆਂ ਪੈਂਦੀਆਂ ਜਦੋਂ ਆਪਣੇ ਖੇਤ ਦੇ ਵਿੱਚ ਝੰਡਾ ਪੱਤਾ ਨਿਕਲਦਾ। ਤਾਂ ਕਿਸਾਨ ਭਰਾਵੋ, ਜਦੋਂ ਝੰਡਾ ਪੱਤਾ ਨਿਕਲਦਾ ਤਾਂ ਇਹਨੂੰ ਕਿਸਾਨ ਵੀਰ ਝੰਡੇ ਪੱਤੇ ਨੂੰ ਤਾਂ ਵੈਸੇ ਹਰ ਇੱਕ ਕਿਸਾਨ ਵੀਰ ਨੂੰ ਪਤਾ ਹੈ ਕਿ ਝੰਡਾ ਪੱਤਾ ਕਿਹੜਾ ਹੁੰਦਾ, ਕਿ ਜਦੋਂ ਸਿੱਟਾ ਨਿਕਲਣ ਤੋਂ ਪਹਿਲਾਂ ਜਿਹੜਾ ਪੱਤਾ ਆਖਰੀ ਪੱਤਾ ਨਿਕਲਦਾ ਉਹਨੂੰ ਝੰਡਾ ਪੱਤਾ ਆਖਿਆ ਜਾਂਦਾ, ਜਾਂ ਫਿਰ ਜਿਹਦੇ ਵਿੱਚੋਂ ਸਿੱਟਾ ਨਿਕਲਣਾ ਹੁੰਦਾ, ਗੋਹ ਭਰਨੀ ਹੁੰਦੀ ਆ। ਤਾਂ ਜਦੋਂ ਇਹ ਕਿਸਾਨ ਭਰਾਵੋ ਝੰਡਾ ਪੱਤਾ ਨਿਕਲਦਾ ਤਾਂ ਆਪਾਂ ਨੂੰ ਆਮ ਪਤਾ ਕਿ ਝੰਡਾ ਪੱਤਾ ਨਿਕਲਣ ਸਮੇਂ ਪੀਲਾ ਪੀਲਾ ਜਿਹਾ ਨਜ਼ਰ ਆਉਂਦਾ। ਤਾਂ ਉਸ ਤੋਂ ਬਾਅਦ ਜਿਹੜਾ ਝੰਡਾ ਪੱਤਾ ਜਦ ਨਿਕਲ ਆਉਂਦਾ, 5 ਤੋਂ 7 ਦਿਨ ਬਾਅਦ ਨਿਕਲੇ ਨੂੰ ਹੋ ਜਾਂਦੇ ਆ, ਉਸ ਤੋਂ ਬਾਅਦ ਆਪਾਂ ਨੂੰ ਝੰਡਾ ਪੱਤਾ ਜਿਹੜਾ ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਬਿਲਕੁਲ ਹਰਾ ਹੋ ਜਾਂਦਾ, ਯਾਨੀ ਕਿ ਇਹਦੇ ਵਿੱਚ ਕਲੋਰੋਫਿਲ ਦੀ ਮਾਤਰਾ ਪੂਰੀ ਭਰ ਜਾਂਦੀ ਜਿਵੇਂ ਜਿਵੇਂ ਯਾਨੀ ਕਿ ਧੁੱਪ ਦੇ ਸੰਪਰਕ 'ਚ ਆ ਜਾਂਦਾ। ਤਾਂ ਉਸ ਸਮੇਂ ਜੇਕਰ ਆਪਾਂ ਨੂੰ ਝੰਡਾ ਪੱਤਾ ਪੀਲਾ ਨਜ਼ਰ ਆ ਰਿਹਾ ਹੈ ਤਾਂ ਇੱਥੇ ਆਪਾਂ ਨੂੰ ਪਹਿਲਾਂ ਵੇਖਣਾ ਚਾਹੀਦਾ ਕਿ ਆਪਣੇ ਕਿਹੜੇ ਤੱਤ ਦੀ ਘਾਟ ਆ ਰਹੀ ਆ। ਜ਼ਿੰਕ ਦੀ ਘਾਟ ਆ, ਨਾਈਟ੍ਰੋਜਨ ਦੀ ਘਾਟ ਆ, ਮੈਗਨੀਜ਼ ਦੀ ਘਾਟ ਜਾਂ ਫਿਰ ਹੋਰ ਕਿਸੇ ਤੱਤ ਦੀ ਘਾਟ ਆ। ਕਈ ਵਾਰ ਆਪਾਂ ਨੂੰ ਕੈਲਸ਼ੀਅਮ ਦੀ ਘਾਟ ਵੀ ਇਹਨਾਂ ਪੱਤਿਆਂ 'ਚ ਨਜ਼ਰ ਆ ਜਾਂਦੀ ਜੇਕਰ ਪੱਤਾ ਆਪਣਾ ਪਾਟਾ ਪਾਟਾ ਨਜ਼ਰ ਆਉਂਦਾ। ਜਿਵੇਂ ਤੁਸੀਂ ਆਹ ਪੱਤਾ ਦੇਖੋ, ਆਹ ਸਾਹਮਣੇ ਵਾਲਾ ਪੱਤਾ ਤੁਹਾਨੂੰ ਪਾਟਾ ਜਿਹਾ ਨਜ਼ਰ ਆ ਰਿਹਾ। ਇਹ ਕਿਸਾਨ ਭਰਾਵੋ ਕੈਲਸ਼ੀਅਮ ਦੀ ਘਾਟ ਹੁੰਦੀ ਹੈ। ਕਿਤੇ ਕਿਤੇ ਆਪਣੇ ਬਹੁਤੀ ਤਾਂ ਜ਼ਿਆਦਾ ਆਉਂਦੀ ਨਹੀਂ, ਕਦੇ ਕਿਤੇ ਆਪਾਂ ਨੂੰ ਕੋਈ ਕੋਈ ਪੱਤਾ ਦੇਖਣ ਨੂੰ ਮਿਲ ਸਕਦਾ। ਸੋ ਪਹਿਲਾਂ ਆਪਾਂ ਨੂੰ ਦੇਖਣਾ ਕਿਹੜੇ ਚੀਜ਼ ਦੀ ਘਾਟ ਹੈ। ਜੇਕਰ ਉਸ ਚੀਜ਼ ਦੀ ਘਾਟ ਤੇ ਪਹਿਲਾਂ ਉਹ ਇਕੱਲੇ ਦੀ ਸਪਰੇਅ ਕਰੋ ਜਿਹੜੀ ਚੀਜ਼ ਦੀ ਜਦ ਨੂੰ ਜ਼ਿਆਦਾ ਘਾਟ ਲੱਗ ਰਹੀ ਹੈ। ਜਿਵੇਂ ਝੰਡਾ ਪੱਤਾ ਨਿਕਲਣ ਤੋਂ ਬਾਅਦ ਵੀ ਤੁਹਾਡਾ ਖੇਤ ਜਿਹੜਾ ਪੀਲਾ ਪੀਲਾ ਨਜ਼ਰ ਆ ਰਿਹਾ, ਤਾਂ ਫਿਰ ਉੱਥੇ 13-0-45 ਇਕੱਲੀ ਨੇ ਕੰਮ ਨਹੀਂ ਕਰਨਾ, ਕਿਉਂਕਿ 13% ਜਿਹੜੀ ਉਹਦੇ ਵਿੱਚ ਨਾਈਟ੍ਰੋਜਨ ਦੀ ਬਹੁਤ ਘੱਟ ਮਾਤਰਾ 'ਚ ਹੁੰਦੀ ਆ, ਤਾਂ ਉੱਥੇ ਉਹ ਨਾਈਟ੍ਰੋਜਨ ਦੀ ਪੂਰਤੀ ਨਹੀਂ ਹੋਣੀ। ਉਹਦੇ ਵਾਸਤੇ ਤੁਹਾਨੂੰ 4 ਤੋਂ 5 ਕਿਲੋ ਜਿਹੜੀ ਯੂਰੀਆ ਦੀ ਸਪਰੇਅ ਕਰਨੀ ਪਊ, 150 ਤੋਂ 200 ਲੀਟਰ ਪਾਣੀ 'ਚ ਪਾ ਕੇ ਤੁਸੀਂ ਉਹਦੀ ਇਕੱਲੀ ਦੀ ਸਪਰੇਅ ਕਰੋ, ਤੁਹਾਨੂੰ ਉਹਦਾ ਜ਼ਿਆਦਾ ਬੈਨੀਫਿਟ ਦੇਖਣ ਨੂੰ ਮਿਲੂਗਾ। ਜੇਕਰ ਫਿਰ ਵੀ ਤੁਹਾਨੂੰ ਲੱਗਦਾ ਵੀ ਹੁਣ ਸਭ ਕੁਝ ਬਾਕੀ ਖੇਤ ਦੇਖ ਲਿਆ, ਕਿਸੇ ਚੀਜ਼ ਦੀ ਘਾਟ ਨਹੀਂ, ਅਸੀਂ ਇਕੱਲੀ ਹੁਣ 13-0-45 ਦੀ ਸਪਰੇਅ ਕਰਨੀ ਆ ਜਾਂ ਫਿਰ 0-52-34 ਦੀ ਕਰਨੀ। ਵੈਸੇ ਤਾਂ ਜਦੋਂ ਆਪਣੀ ਆਹ ਸਟੇਜ ਆ ਜਾਂਦੀ ਕਿਸਾਨ ਭਰਾਵੋ, ਦੇਖੋ, ਜਦੋਂ ਆਪਣੀ ਗੋਭ ਭਰ ਜਾਂਦੀ, ਜਿਵੇਂ ਆ ਤੁਸੀਂ ਹੁਣ ਦੇਖੋ ਗੋਭਾਂ ਭਰਨੀਆਂ ਸ਼ੁਰੂ ਹੋ ਚੁੱਕੀਆਂ, ਇਹ 327 ਵੈਰਾਈਟੀ ਆ। ਤਾਂ ਇਸ ਸਮੇਂ 'ਤੇ ਕਿਸਾਨ ਭਰਾ ਬਿਲਕੁਲ ਇਹ ਸਹੀ ਸਮਾਂ ਹੁੰਦਾ ਜਦੋਂ ਖੇਤ ਦੇ ਵਿੱਚ 40 ਤੋਂ 50% ਗੋਭਾਂ ਭਰੀਆਂ ਨਜ਼ਰ ਆਉਣ ਜਾਂ ਫਿਰ ਆਪਾਂ ਨੂੰ ਥੋੜ੍ਹੇ ਜਿਹੇ ਛਿੱਟਾ ਕੋਈ ਕੋਈ ਬਾਹਰ ਨਜ਼ਰ ਆਉਣਾ ਸ਼ੁਰੂ ਹੋ ਜੇ, ਤਾਂ ਉਹ ਸਮੇਂ ਉਹ ਸਮਾਂ ਹੁੰਦਾ ਬਿਲਕੁਲ ਸਹੀ ਜਿਹੜਾ ਆਪਾਂ ਆਖਰੀ ਸਪਰੇਅ ਕਰਨਾ 13 0 45 ਦਾ। ਇਹ ਸਮੇਂ 'ਤੇ ਆਪਾਂ ਨੂੰ ਸਪਰੇਅ ਕਰਨ ਦਾ ਬਹੁਤ ਜ਼ਿਆਦਾ ਲਾਭ ਦੇਖਣ ਨੂੰ ਮਿਲਦਾ, ਕਿਉਂਕਿ ਜਿਹੜਾ ਛਿੱਟਾ ਹੁੰਦਾ ਉਹ ਜਲਦੀ ਬਾਹਰ ਆਉਣ ਦੀ ਕੋਸ਼ਿਸ਼ ਕਰਦਾ। ਜਿਹੜਾ ਕਈ ਵਾਰ ਸਿੱਟੇ ਅੜੇ ਅੜੇ ਜਿਹੇ ਰਹਿ ਜਾਂਦੇ, ਵਿੰਗੇ ਟੇਢੇ ਨਿਕਲਦੇ ਆ, ਜਾਂ ਫਿਰ ਜਿਹੜੀ ਇਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਬੂਰ ਪੈਣ ਦੀ ਅੱਗੇ ਜਾ ਕੇ ਪ੍ਰਕਿਰਿਆ ਹੋਣੀ ਆ, ਉਹ 'ਤੇ ਜ਼ਿਆਦਾ ਕਾਫੀ ਜ਼ਿਆਦਾ ਇਸ ਚੀਜ਼ ਦਾ ਆਪਾਂ ਨੂੰ ਫਾਇਦਾ ਦੇਖਣ ਨੂੰ ਮਿਲ ਜੇਕਰ ਆਪਾਂ ਇੱਕੋ ਸਪਰੇਅ ਕਰਨੀ ਆ। ਕਈ ਕਿਸਾਨ ਵੀਰ ਦੋ ਸਪਰੇਆਂ ਕਰਦੇ, ਜੇਕਰ ਤੁਸੀਂ ਦੋ ਸਪਰੇਆਂ ਕਰਨੀਆਂ, ਇੱਕ ਆਪਾਂ 80 ਤੋਂ 85 ਦਿਨ 'ਤੇ ਕਰ ਸਕਦੇ ਹਾਂ, ਦੂਜੀ ਆਪਾਂ ਜਿਹੜੀ ਇੱਕ ਜਾਂ ਤਾਂ ਇਹ ਸਟੇਜ ਦੇਖ ਲਓ, ਜਾਂ ਫਿਰ ਜੇਕਰ ਤੁਸੀਂ ਦਿਨਾਂ ਦਾ ਹਿਸਾਬ ਲਾਉਣਾ, ਜਿਵੇਂ 826 ਹੋ ਗਈ, 327, 187, 303, 222, 272, ਇਹਨਾਂ ਵੈਰਾਈਟੀਆਂ ਵਿੱਚ ਥੋੜ੍ਹਾ ਬਹੁਤ ਯਾਨੀ ਕਿ 2 ਤੋਂ 4 ਦਿਨ ਦਾ ਫਰਕ ਹੁੰਦਾ ਟਾਈਮ ਪੀਰੀਅਡ ਦਾ। ਵੈਸੇ ਜ਼ਿਆਦਾਤਰ ਇਹ ਇੱਥੇ ਇੱਕ ਜਿਹੜੀ ਸਟੇਜ ਆ ਜਾਂਦੀ ਆ। ਪਹਿਲੀ ਸਪਰੇਅ ਆਪਾਂ 13 0 45 ਦੀ ਕਰਨੀ ਆ। ਜੇਕਰ ਤੁਸੀਂ 0 52 34 ਦੀ ਕਰਨੀ ਤੇ ਆਪਾਂ ਨੂੰ ਯਾਨੀ ਕਿ 70 ਤੋਂ ਲੈ ਕੇ 80 ਦਿਨ ਤੱਕ ਕਰ ਦੇਣੀ ਚਾਹੀਦੀ, ਅਤੇ 80 ਤੋਂ 85 ਦਿਨ ਦੇ ਵਿੱਚ ਆਪਾਂ ਨੂੰ 13 0 45, ਉਸ ਤੋਂ ਬਾਅਦ ਫਿਰ ਆਪਾਂ ਨੂੰ ਜਿਹੜੇ ਦੋ ਸਪਰੇਆਂ ਕਰਨੀਆਂ ਅਤੇ ਇੱਕ 90 ਤੋਂ 95 ਦਿਨ 'ਤੇ। ਅਤੇ ਜਿੰਨਾ ਕਿਸਾਨ ਭਰਾਵਾਂ ਨੇ ਇੱਕੋ ਹੀ ਸਪਰੇਅ ਕਰਨੀ ਬਰਾਉਣ ਦੀ ਜਾਂ ਫਿਰ 13 0 45 ਦੀ, ਉਹ ਕਿਸਾਨ ਭਰਾਵੋ ਜਾਂ ਤਾਂ ਤੁਸੀਂ ਇਹ ਸਟੇਜ ਦੇਖ ਲਓ ਕਿ ਜਦੋਂ ਇੱਦਾਂ ਗੋਭ ਭਰਨੀ ਸ਼ੁਰੂ ਹੋ ਜੇ, 40 ਤੋਂ 50% ਦਾ ਖੇਤ ਦੇ ਵਿੱਚ ਗੋਭਾਂ ਭਰ ਜਾਣ, ਉਦੋਂ ਸਪਰੇਅ ਕਰ ਦਿਓ, ਜਾਂ ਫਿਰ ਤੁਸੀਂ 90 ਤੋਂ 95 ਦਿਨ ਦੇ ਵਿੱਚ ਵਿੱਚ ਜਿਹੜੀ ਤੁਸੀਂ ਜਿਹੜੀ ਹੈ ਸਪਰੇਅ ਕਰ ਸਕਦੇ ਜੇ ਆਪਣੇ ਖੇਤ ਦੇ ਵਿੱਚ ਕਿਸੇ ਵੀ ਵੈਰਾਈਟੀ ਦੇ ਵਿੱਚ। ਹਾਲਾਂਕਿ ਕਿਉਂਕਿ ਜ਼ਮੀਨ ਦੇ ਹਿਸਾਬ ਨਾਲ ਜਾਂ ਫਿਰ ਆਪਣੀਆਂ ਜਿਹੜੀਆਂ ਕਿਸਮਾਂ ਦੀ ਜਿਹੜੀ ਆਪਾਂ ਬੀਜ ਦੀ ਮਾਤਰਾ ਪਾਈ ਹੁੰਦੀ, ਉਹ 'ਤੇ ਵੀ ਕਾਫੀ ਜ਼ਿਆਦਾ ਇਸ ਚੀਜ਼ ਦਾ ਪ੍ਰਭਾਵ ਪੈਂਦਾ। ਜਿੱਥੇ ਕਿਸਾਨ ਭਰਾ ਆਪਣੀ ਬੀਜ ਦੀ ਮਾਤਰਾ ਜ਼ਿਆਦਾ ਹੁੰਦੀ ਖੇਤ ਦੇ ਵਿੱਚ, ਉੱਥੇ ਜਿਹੜੀਆਂ ਗੋਭਾਂ ਉਹ 2 ਤੋਂ 4 ਦਿਨ ਪਹਿਲਾਂ ਭਰ ਜਾਂਦੀਆਂ। ਜਿੱਥੇ ਆਪਣੀਆਂ ਵੈਰਾਈਟੀਆਂ ਦੇ ਵਿੱਚ ਬੀਜ ਦੀ ਮਾਤਰਾ ਆਪਾਂ ਖੇਤ ਦੇ ਵਿੱਚ ਘੱਟ ਪਾਈ ਹੁੰਦੀ ਆ ਜਾਂ ਫਿਰ ਬੀਜ ਘੱਟ ਉੱਗਿਆ ਹੁੰਦਾ, ਕਣਕ ਵਿਰਲੀ ਹੁੰਦੀ ਆ, ਉੱਥੇ ਜਿਹੜੀ ਗੋਭ ਆ ਉਹ 2-4 ਦਿਨ ਲੇਟ ਹੋ ਜਾਂਦੀ, ਕਿਉਂਕਿ ਉੱਥੇ ਕਣਕ ਨੇ ਫਟਾਰਾ ਜ਼ਿਆਦਾ ਕੀਤਾ ਹੁੰਦਾ, ਤਾਂ ਉੱਥੇ ਆਪਣੀ ਜਿਹੜੀ ਗੋਭਾਂ ਲੇਟ ਹੋ ਜਾਂਦੀਆਂ। ਜਿੱਥੇ ਸੰਘਣੀ ਕਣਕ ਹੋਊ, ਉੱਥੇ ਕਣਕ ਫਟਾਰਾ ਘੱਟ ਕਰਦੀ ਆ ਅਤੇ ਉੱਥੇ ਜਿਹੜੀਆਂ ਗੋਭਾਂ ਜਲਦੀ ਭਰਦੀਆਂ। 2 ਤੋਂ 4 ਦਿਨ ਦਾ ਫਰਕ ਇਸ ਚੀਜ਼ ਦਾ ਵੀ ਪੈਂਦਾ, ਆਪਣੀ ਖਾਦ ਖਰਾਦ ਦਾ ਵੀ ਚੀਜ਼ ਦਾ ਪੈ ਜਾਂਦਾ। ਇਹਨਾਂ ਚੀਜ਼ਾਂ ਨੂੰ ਜਾਂ ਤਾਂ ਤੁਸੀਂ 90 ਤੋਂ 95 ਦਿਨ ਦੇਖ ਲਓ, ਜਾਂ ਫਿਰ ਇੱਦਾਂ ਜਿਹਨੇ ਗੋਭਾਂ ਆਪਾਂ ਨੂੰ ਦੇਖ ਰਹੇ ਤਾਂ ਉੱਥੇ ਆਪਾਂ ਜਿਹੜੀ ਆਖਰੀ ਸਪਰੇਅ ਝਾੜ ਵਧਾਉਣ ਵਾਲੀ ਵੀ ਕਹਿ ਸਕਦੇ ਹਾਂ, ਜਾਂ ਫਿਰ ਅੱਗੇ ਆਉਣ ਵਾਲਾ ਜਿਹੜਾ ਗਰਮੀ ਦਾ ਮੌਸਮ ਹੁੰਦਾ, ਟੈਂਪਰੇਚਰ ਹਾਈ ਟੈਂਪਰੇਚਰ ਤੋਂ ਬਚਾਉਣ ਵਾਸਤੇ ਜਿਹੜੀ ਪੋਟਾਸ਼ ਤੱਤ ਆਪਾਂ potassium nitrate ਦੀ ਸਪਰੇਅ ਕਰਨੀ 13 0 45 ਦੀ, ਉਹਦਾ ਆਪਾਂ ਨੂੰ ਫਾਇਦਾ ਦੋਨਾਂ ਚੀਜ਼ਾਂ 'ਚ, ਝਾੜ ਵਧਾਉਣ ਵਾਸਤੇ ਵੀ ਅਤੇ ਝਾੜ ਘਟਣ ਤੋਂ ਬਚਾਉਣ ਵਾਸਤੇ ਵੀ, ਗਰਮੀ ਤੋਂ ਬਚਾਉਣ ਵਾਸਤੇ, ਕਾਫੀ ਚੀਜ਼ਾਂ ਦਾ ਇਸ ਚੀਜ਼ 'ਤੇ ਯਾਨੀ ਕਿ ਪੋਟਾਸ਼ ਤੱਤ ਦੇਣ ਨਾਲ ਆਪਾਂ ਨੂੰ ਫਾਇਦਾ ਦੇਖਣ ਨੂੰ ਮਿਲ ਜਾਂਦਾ। ਜੇਕਰ ਥੋੜ੍ਹੀ ਬਹੁਤੀ ਨਾਈਟ੍ਰੋਜਨ ਦੀ ਘਾਟ ਆਵੇ ਤਾਂ ਉਹ ਵੀ 13 0 45 ਨਾਲ ਪੂਰੀ ਹੋ ਜਾਂਦੀ। ਜ਼ਿਆਦਾ ਘਾਟ ਨੂੰ 13 0 45 ਪੂਰੀ ਨਹੀਂ ਕਰਦੀ, ਉਹਦੇ ਵਾਸਤੇ ਆਪਾਂ ਨੂੰ ਵੱਖਰੀ ਜਿਹੜੀ ਯੂਰੀਆ ਦੀ ਸਪਰੇਅ ਕਰਨੀ ਪਵੇਗੀ। ਤਾਂ ਇਸ ਸਟੇਜ 'ਤੇ ਆ ਕੇ ਕਿਸਾਨ ਵੀਰੋ ਇੱਕ ਗੱਲ ਦਾ ਹੋਰ ਖਾਸ ਧਿਆਨ ਰੱਖਣਾ, ਜਦੋਂ ਝੰਡਾ ਪੱਤਾ ਬਾਹਰ ਆ ਜਾਂਦਾ ਉਦੋਂ ਆਪਾਂ ਇੱਥੇ ਜ਼ਿਆਦਾ ਮਿਕਸਿੰਗ ਨਹੀਂ ਕਰਨੀ। ਕਈ ਵਾਰ ਆਪਾਂ ਜ਼ਿਆਦਾ ਮਿਕਸਿੰਗ ਕਰਕੇ ਜਿਹੜਾ ਉਹ ਫਸਲ ਦਾ ਆਪਾਂ ਜ਼ਿਆਦਾ ਨੁਕਸਾਨ ਕਰ ਲੈਂਦੇ, ਫਿਰ ਇੱਥੇ ਆਪਣਾ ਝਾੜ ਵਧਾਉਣ ਦੀ ਬਜਾਏ ਆਪਾਂ ਝਾੜ ਆਪਣਾ ਘੱਟ ਦੇਖਣ ਨੂੰ ਮਿਲੂਗਾ। ਸੋ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਤਾਂ ਜਿਹੜੀ ਆਪਾਂ ਖੇਤ ਦੇ ਵਿੱਚ ਇਹਨਾਂ ਵੈਰਾਈਟੀਆਂ ਦੇ ਉੱਪਰ ਜਿਹੜੀ ਸਪਰੇਅ, ਆਖਰੀ ਸਪਰੇਅ ਕਰ ਸਕਦੇ ਹਾਂ। ਸੋ ਇਹਦੇ ਨਾਲ ਆਪਣਾ ਕਿਸਾਨ ਵੀਰੋ ਅੱਗੇ ਜਾ ਕੇ ਝਾੜ ਦੇ ਵਿੱਚ ਕਾਫੀ ਜ਼ਿਆਦਾ ਫਰਕ ਦੇਖਣ ਨੂੰ ਮਿਲਦਾ। ਸੋ ਬਹੁਤ ਬਹੁਤ ਧੰਨਵਾਦ।